Pandit Lottery Agency ਦੇ ਤੇ ਗੱਲ ਕਰਦੇ ਹਾਂ ਇੱਥੇ ਇਨਾਮਾਂ ਦੀ। ਕਹਿੰਦੇ ਬਾਈ ਜੀ 2-2.5 ਮਹੀਨਿਆਂ ਦੇ ਵਿੱਚ ਘੱਟੋ ਘੱਟ 15 ਲੱਖ ਪਤੀ ਇਹਨਾਂ ਭਰਾਵਾਂ ਨੇ ਚੁਣਦੇ ਨੇ। ਤੇ ਬਾਕੀ ਗੱਲ ਕਰਦੇ ਹਾਂ ਜਿਹੜੇ ਅੱਗੇ ਆਉਣ ਵਾਲੇ ਡਰਾਵਾਂ ਦੇ ਵਿੱਚ ਲੱਕੀ ਡਰਾ ਕਿਹੜੇ ਕਿਹੜੇ ਚੱਲਦੇ ਨੇ, ਬੰਪਰ ਚੱਲਦੇ ਨੇ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਪੰਡਿਤ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਖੜਾਉਣਾ ਨਹੀਂ ਹੈਗਾ, ਅੱਜ ਬਿਠਾਉਣਾ ਬੈਠ।
ਅੱਛਾ ਜੀ, ਧੰਨਵਾਦ ਜੀ। ਬੈਠੇ ਮੈਂ ਬੜਾ
ਕੈਮਰੇ ਵਾਲਾ ਬਾਈ ਆ ਜਾ ਕੋਲੇ, ਅੱਜ ਇਹਨੂੰ ਡਿਟੇਲ ਫੁੱਲ ਦੇਣੀ ਆ। ਮੈਨੂੰ ਤੀਏ ਦਿਨ ਆ ਕੇ ਕਹਿ ਦਿੰਦਾ ਮੈਂ ਖੜਾ, ਮੈਂ ਖੜਾ, ਮੇਰੀ ਬੇਇੱਜ਼ਤੀ ਕਰੇ ਵੀ ਪੰਡਤ ਬੈਠਣ ਨੂੰ ਜਗੜ ਜਾਂਦਾ ਹਨਾ। ਤੇ ਗੱਲ ਪਤਾ ਕੀ ਹੈ, ਲੋਕਾਂ ਦਾ ਇਕੱਠ ਹੀ ਵੱਧ ਹੁੰਦਾ, ਕੀ ਕਰੀਏ ਨਾ ਉਹ ਚੀਜ਼ ਆ।
ਨਹੀਂ, ਚਲੋ ਜੀ, ਇਹ ਤਾਂ ਤੁਹਾਡਾ ਪਿਆਰ ਹੈ। ਹਾਂਜੀ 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 ਹਾਂ।
ਹਾਂ ਦੱਸੋ ਕੀ ਪੁੱਛਣਾ।
ਤੇ ਹੁਣ ਕਿਹੜੇ ਕਿਹੜੇ ਆਪਣੇ ਬੰਪਰ ਚੱਲ ਰਹੇ ਨੇ ਜੀ?
ਬੰਪਰ ਹੀ ਬੰਪਰ ਨੇ, ਬੰਪਰ ਹੀ ਬੰਪਰ ਨੇ, ਦੀਵਾਲੀ ਤੱਕ ਗਿਫਟਾਂ ਲਾਈਨਾਂ ਲੱਗ ਗਈਆਂ, ਲਾਈਨਾਂ ਲੱਗ ਗਈਆਂ, ਲੋਕਾਂ ਨੂੰ ਗਲਤ ਇਨਫੋਰਮੇਸ਼ਨ ਜਾਣ ਲੱਗ ਗਈ।
ਠੀਕ ਹੈ ਜੀ, ਲਾਈਨਾਂ ਲਾਤੀਆਂ। ਠੀਕ ਹੈ ਜੀ। ਉਹ ਕਾਹਦੀਆਂ ਜੀ?
ਉਹ ਲੋਕ ਕਹੀ ਜਾਂਦੇ, ਕਹਿੰਦੇ ਪੰਡਤ 2500 ਦੀਆਂ ਟਿਕਟਾਂ ਪਾ ਦਿੰਦਾ, ਆਹ ਕਰ ਦਿੰਦਾ, ਬਾਹ ਕਰ ਦਿੰਦਾ, ਉਹਨੂੰ ਗਲਤ ਗਾਈਡ ਕਰੀ ਜਾਂਦਾ ਕੋਈ।
ਚਲੋ
ਉਹ ਤਾਂ ਮੈਂ ਤਾਂ ਭਰਾਵਾ 2500 ਦੀ ਮੈਂ ਤਾਂ 11,000 ਦੀਆਂ ਪਾ ਕੇ ਤੋਰਦਾ, ਫਿਰ ਤੇ ਲੋਕ ਵਿਸ਼ਵਾਸ ਕਰਦੇ ਨੇ।
ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂ,
ਠੀਕ ਹੈ, ਪਿਓ ਹੋਰ ਪਾਸੇ ਜਾਂਦਾ, ਪੁੱਤ ਹੋਰ ਪਾਸੇ ਜਾਂਦਾ, ਪਿਓ ਕਹਿੰਦਾ ਇੱਕ ਪਾਓ, ਪੁੱਤ ਕਹਿੰਦਾ ਦੋ ਪਾਓ, ਆਪਸ ਵਿੱਚ ਸੰਧੀ ਨਹੀਂ ਮਿਲਦੀ, ਪੰਡਤ ਨੂੰ ਭੰਡੀ ਜਾਂਦੇ ਨੇ।
ਸਹੀ ਗੱਲ ਹੈ ਸਹੀ।
ਠੀਕ ਹੈ, ਹੁਣ ਗੱਲ ਕਰਦਾ ਮੈਂ 19 ਤਰੀਕ ਦੀ।
ਅੱਛਾ ਜੀ, ਇਹ 19 ਜੁਲਾਈ।
19 ਤਰੀਕ ਨੂੰ ਬੰਦੇ ਦੀ ਗਰੀਬੀ ਚੱਕ ਦਾਂਗੇ, ਇੱਕ ਦੀ ਕਿਉਂ 11 ਦੀ ਚੱਕ ਦਾਂਗੇ, ਕਿਉਂਕਿ ਪਹਿਲਾ ਪ੍ਰਾਈਜ਼ 3 ਕਰੋੜ ਦਾ, ਪਹਿਲੀ ਵਾਰ ਬੰਪਰ ਆਇਆ, ਰਥ ਯਾਤਰਾ ਬੰਪਰ।
ਠੀਕ। ਅੱਛਾ ਜੀ, ਅੱਛਾ ਜੀ, 3 ਕਰੋੜ ਦਾ ਪਹਿਲਾ ਵਾਰ ਰਥ ਯਾਤਰਾ ਬੰਪਰ।
ਹਾਂਜੀ, 3 ਕਰੋੜ ਦਾ।
ਟਿਕਟ ਰੇਟ ਕੀ ਹੈ ਜੀ?
ਟਿਕਟ 500 ਰੁਪਏ ਦੀ ਹੈ ਵੀਰੇ, ਸਿਰਫ ਓਨਲੀ ਫੋਰ 500 ਰੁਪਏ।
500 ਰੁਪਏ ਦੇ ਵਿੱਚ। ਅੱਛਾ ਜੀ,
ਤੇ ਉਸ ਤੋਂ ਇਲਾਵਾ ਇਹਦੇ ਵਿੱਚ ਸੈਕੰਡ ਪ੍ਰਾਈਜ਼ ਵੀ 10-10 ਲੱਖ ਦੇ ਨੇ 5, ਤੇ 5-5 ਲੱਖ ਦੇ 5 ਨੇ, ਤੇ ਹੋਰ ਵੀ ਅਨੇਕਾਂ ਇਨਾਮ ਨੇ। 19 ਤਰੀਕ ਨੂੰ ਇਹਦਾ ਡਰਾਅ ਹੋ ਜਾਣਾ ਸ਼ਾਮ ਨੂੰ 8 ਵਜੇ।
ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਕਿਹੜਾ ਆ ਰਿਹਾ ਜੀ?
ਉਸ ਤੋਂ ਬਾਅਦ ਦੇ ਵਿੱਚ ਆ ਜਾਣਾ ਫਿਰ ਜਿਹਦੀ ਉਡੀਕ ਹੁੰਦੀ ਆ ਭੈਣਾਂ ਭਾਈਆਂ ਨੂੰ, ਹਾਂ, ਰੱਖੜੀ ਬੰਪਰ 7 ਕਰੋੜ ਆ ਵੀਰੇ।
ਭੈਣਾਂ ਭਾਈ ਰੱਖੜੀ ਬੰਪਰ ਜੀ।
ਰੱਖੜੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਐਡਾ ਬੜਾ ਪ੍ਰਾਈਜ਼ ਹੈ 7 ਕਰੋੜ।
ਠੀਕ ਹੈ ਜੀ।
7 ਪੀੜ੍ਹੀਆਂ ਤੁਹਾਡੀਆਂ ਬਹਿ ਕੇ ਖਾਣਗੀਆਂ। ਤੇ ਇਕੱਲਾ 7 ਕਰੋੜ ਨਹੀਂ ਇਹਦੇ ਵਿੱਚ ਬਿਰਕ ਸਾਹਿਬ, ਸੈਕੰਡ ਪ੍ਰਾਈਜ਼ ਵੀ 20-20 ਲੱਖ ਦੇ ਨੇ 5।
ਹਾਂਜੀ ਹਾਂ। ਅੱਛਾ ਜੀ, ਯਾਨੀ ਕਿ ਸੈਕਿੰਡ ਪੰਜ ਪ੍ਰਾਈਜ਼ 20-20 ਲੱਖ ਦੇ, 1 ਕਰੋੜ ਉਹਨਾਂ ਦਾ ਹੋ ਗਿਆ ਜੀ।
ਹਾਂਜੀ ਹਾਂਜੀ, ਉਸ ਤੋਂ ਬਾਅਦ ਦੇ ਵਿੱਚ ਵੀ 10-10 ਲੱਖ ਦੇ ਨੇ 5, ਫਿਰ 5-5 ਲੱਖ ਦੇ 5 ਨੇ, ਫਿਰ ਵੀ ਅਨੇਕਾਂ ਇਨਾਮ ਨੇ। ਟੋਟਲ ਗੱਲ ਕਰਾਂ 51,616 ਬੰਦਿਆਂ ਨੂੰ ਰੱਖੜੀ ਬੰਪਰ ਦੇ ਇਨਾਮ ਮਿਲਣੇ ਨੇ।
ਅੱਛਾ ਜੀ, ਇਹ ਤਾਂ ਬਹੁਤ ਯਾਨੀ ਕਿ ਕਾਫੀ ਘਰਾਂ ਦੀ ਗਰੀਬੀ ਚੱਕੀ ਜਾਣੀ ਹੈ।
ਹਾਂਜੀ, ਚੱਕੀ ਗਈ।
ਹਾਂਜੀ ਹਾਂ।
ਠੀਕ ਹੈ, ਇਸ ਤੋਂ ਇਲਾਵਾ ਇੱਕ ਨਾ ਪੰਜਾਬ ਸਰਕਾਰ ਨੇ ਨਵੀਂ
ਮੇਰੀਆਂ ਭੈਣਾਂ ਦੇ ਭਰਾਵਾਂ ਨੂੰ ਜਿਹੜੇ ਰੱਖੜੀ ਬੰਨਣ ਦੇ ਜਾਂ ਬਣਾਉਣ ਆ ਰਹੇ ਨੇ, ਕਿ ਇਹ ਆਪਣੀਆਂ ਭੈਣਾਂ ਨੂੰ ਇਹ ਜ਼ਰੂਰ ਗਿਫਟ ਕਰ ਦਿਓ ਇੱਕ ਵਾਰ। 7 ਕਰੋੜ ਦਾ ਕੋਈ ਜ਼ਿਆਦਾ ਨਹੀਂ, 500 ਰੁਪਏ ਦੇ ਵਿੱਚ ਸਿਰਫ ਟਿਕਟ ਪ੍ਰਾਈਸ ਕੀ ਹੈ 500 ਰੁਪਏ ਦਾ। ਤੇ ਆਜੋ ਅੱਗੇ ਆਪਾਂ ਭਾਈ ਜੀ ਨਾਲ ਕਰਦੇ ਹਾਂ ਗੱਲ। ਹਾਂਜੀ,
ਤੇ ਇੱਕ ਨਾ ਪੰਜਾਬ ਸਰਕਾਰ ਨੇ ਤੋਹਫਾ ਹੀ ਦਿੱਤਾ ਤੁਹਾਨੂੰ 1000 ਰੁਪਇਆ ਮੰਥਲੀ ਲਾਟਰੀ ਟਿਕਟ ਦਾ, ਜਿਸ ਦਾ ਡਰਾਅ ਹੈਗਾ 13/9 ਤਰੀਕ ਨੂੰ, ਯਾਨੀ 9ਵੇਂ ਮਹੀਨੇ ਦੀ 13 ਤਰੀਕ ਨੂੰ।
1000 ਰੁਪਏ ਮੰਥਲੀ, 13 9 ਨੌਵੇਂ ਮਹੀਨੇ ਤੇ। ਠੀਕ ਹੈ ਜੀ।
ਗੱਲ ਇਹਦੇ ਵਿੱਚ ਖਾਸ ਇਹ ਹੈ, ਜਿਹੜਾ ਦਾ ਪ੍ਰਾਈਜ਼ ਆ 50 ਲੱਖ ਰੁਪਏ ਦਾ ਫਸਟ ਹੈ, ਉਸ ਤੋਂ ਬਾਅਦ 10 ਲੱਖ ਦਾ, ਫਿਰ 5 ਲੱਖ ਦਾ ਤੇ 9000 7000, ਕਾਫੀ ਇਨਾਮ ਨੇ।
ਅੱਛਾ ਜੀ ਜੀ,
ਟੋਟਲ ਗੱਲ ਕਰੀਏ ਤਾਂ ਇਹਦੇ ਵਿੱਚ ਭਰਾਵਾ 3003 ਬੰਦਿਆਂ ਨੂੰ ਇਨਾਮ ਮਿਲਣਾ। ਹਾਂ ਹਾਂਜੀ ਸਰ।
3003 ਬੰਦੇ ਨੇ, ਪਹਿਲਾ ਪ੍ਰਾਈਜ਼ 50 ਲੱਖ ਦਾ। ਅੱਛਾ ਜੀ।
ਤੇ ਇਸ ਤੋਂ ਇਲਾਵਾ ਇਹਦੇ ਵਿੱਚ ਜਿਹੜਾ ਬੈਨੀਫਿਟ ਆ, ਟਿਕਟ ਜਿਹੜੀ ਪ੍ਰਿੰਟ ਹੋਈ ਆ ਸਿਰਫ ਤੇ ਸਿਰਫ 50,000 ਟਿਕਟ ਦੇ ਵਿੱਚੋਂ ਇਨਾਮ ਨਿਕਲਣਾ, ਇਸ ਕਰਕੇ ਟਿਕਟ ਦੀ ਕੀਮਤ 1000 ਰੁਪਈਆ। ਤੇ ਪਹਿਲਾਂ ਵੀ ਪੰਡ ਲਾਟਰੀ ਮਲੇਰਕੋਟਲਾ ਕੋਲ ਇਹਦੇ ਵਿੱਚ ਬਹੁਤ ਇਨਾਮ ਲੱਗ ਚੁੱਕੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਇਹ ਤਾਂ ਹੋ ਗਈਆਂ ਟਿਕਟਾਂ ਵਿਰਕ ਸਾਹਿਬ। ਇਹਦੇ ਵਿੱਚ ਇੱਕ ਸਾਡੇ ਕੋਲ ਨਿੱਕੀ ਨਿੱਕੀਆਂ ਹੁੰਦੀਆਂ ਨੇ 6 ਰੁਪਏ, ਕਰੋੜ ਰੁਪਏ ਦਾ ਪ੍ਰਾਈਜ਼ ਲੱਗਿਆ ਲੁਧਿਆਣੇ ਭਨੋਟ ਇੰਟਰਪ੍ਰਾਈਜ਼ ਤੋਂ, ਸਾਡੀ ਏਜੰਸੀ ਚੋਂ।
ਅੱਛਾ ਜੀ, ਤੁਹਾਡੀ ਏਜੰਸੀ ਤੋਂ ਜੀ।
ਹਾਂਜੀ, ਤੇ ਹੁਣ ਗੱਲ ਕਰਦਾ ਮੈਂ, ਬੰਦਾ 200 ਕਿਲੋਮੀਟਰ 250 ਕਿਲੋਮੀਟਰ ਚੱਲ ਕੇ ਆਉਂਦਾ, ਉਹਦਾ ਇੱਕ ਵਾਰ ਮਸਾਂ ਆਉਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਜੇਕਰ ਤਾਂ ਉਹਨਾਂ ਕੋਲ ਬਜਟ ਨਹੀਂ ਹੈਗਾ, ਫਿਰ ਤਾਂ ਮੇਰੇ ਕੋਲ ਚਾਹੇ ਇੱਕ ਟਿਕਟ 500 ਦੀ ਲੈ ਜਾਓ, ਕੋਈ ਚੱਕਰ ਨਹੀਂ, ਆਪਾਂ ਕਿਸੇ ਨੂੰ ਜਵਾਬ ਨਹੀਂ ਹੈ ਨਾ।
ਸਹੀ ਗੱਲ ਹੈ।
ਚਾਹੇ ਇੱਕ ਟਿਕਟ ਮੇਰੇ ਕੋਲ 200 ਦੀ ਲੈ ਜਾਓ, 150 ਵਾਲੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਪਰ ਭਰਾਵੋ, ਜੇਕਰ ਤੁਹਾਡਾ ਬਜਟ ਹੈਗਾ, ਤੁਸੀਂ ਇੰਨੀ ਦੂਰੋਂ ਆਏ ਹੋ, ਗੱਡੀ ਦਾ ਤੇਲ ਫੂਕ ਕੇ ਆਏ ਹੋ, 2-2.5 ਘੰਟੇ ਪੰਡਤ ਦੀ ਵੇਟ ਕਰੀ ਆ, ਲਾਈਨ 'ਚ ਲੱਗੇ ਹੋ, ਤਾਂ ਫਿਰ ਕਿਉਂ ਨਾ ਤੁਸੀਂ ਇੱਕ ਕੰਬੋ ਪੈਕ ਲੈ ਕੇ ਜਾਓ ਮੇਰੇ ਕੋਲੋਂ।
ਕੰਬੋ ਪੈਕ ਕੀ ਕਿੰਨੇ ਦਾ?
ਕੰਬੋ ਪੈਕ 2500 ਰੁਪਏ ਦਾ, 3500 ਰੁਪਏ ਦਾ, 5500 ਰੁਪਏ ਦਾ, ਅਲੱਗ-ਅਲੱਗ ਉਹਦੇ ਵਿੱਚ ਡਰਾਅ ਐਡ ਹੁੰਦੇ, ਜਿਵੇਂ 2500 ਦਾ ਉਹ 'ਚ ਰੱਖੜੀ ਬੰਪਰ ਵੀ ਆ ਜਾਂਦਾ, ਰਥ ਯਾਤਰਾ ਬੰਪਰ ਵੀ ਆ ਜਾਂਦਾ, ਹੋਰ ਵੀ 200 ਵਾਲੀ ਵੀ ਆ ਜਾਂਦੀ ਆ, 6 ਰੁਪਏ ਵਾਲੀ ਵੀ ਆ ਜਾਂਦੀਆਂ ਨੇ।
ਅੱਛਾ ਜੀ, ਠੀਕ ਹੈ ਜੀ। ਠੀਕ, ਜਾਣੀ ਕਿ ਕਈ ਵਾਰ ਕੋਈ ਸੱਜਣ ਮਿੱਤਰ ਦੂਰੋਂ ਆਉਂਦਾ ਕਿ ਇੱਕ ਟਿਕਟ ਪਾਉਣ ਨਾਲੋਂ ਕੰਬੋ ਪੈਕ ਪਾਉਣ ਦੇ ਵਿੱਚ ਬੈਨੀਫਿਟ ਹੈ।
ਕੰਬੋ ਪੈਕ ਪਾ ਲਓ, ਤੁਹਾਨੂੰ ਯਾਰ ਰੱਖੜੀ ਤੱਕ ਡਰਾਅ ਦੇ ਦਿੰਦੇ ਨੇ ਅਸੀਂ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਪਾ ਮੇਰੇ ਮੈਨੂੰ ਘੱਟ ਲਓ, ਕੰਪੈਲ ਕੋਈ ਨਹੀਂ, ਠੀਕ ਹੈ।
ਹਾਂਜੀ ਹਾਂਜੀ,
ਇਹ ਗੱਲ ਹੋ ਗਈ। ਦੂਜੀ ਗੱਲ ਵੀਰੇ, ਇਹ ਚੀਜ਼ ਦਾ ਧਿਆਨ ਰੱਖੋ, ਕਿਸੇ ਨੂੰ ਪੈਸੇ ਨਾ ਪਾਓ। ਮੈਂ ਕਿਸੇ ਨੂੰ ਫੋਨ ਕਰਕੇ ਇਹ ਨਹੀਂ ਕਹਿੰਦਾ ਵੀ ਮੇਰੇ ਕੋਲ ਟਿਕਟ ਪਾ ਲਾ। ਇਹ ਚੀਜ਼ ਦਾ ਆਪਦਾ ਧਿਆਨ ਰੱਖੋ, ਜੇ ਤੁਸੀਂ ਵੀਡੀਓ ਦੇਖਦੇ ਹੋ, ਤੁਹਾਨੂੰ ਕੋਈ ਕਾਲ ਆ ਜਾਵੇ ਪੰਡਤ ਬੋਲਦਾ, ਤਾਂ ਉਹ ਝੂਠੀ ਕਾਲ ਹੁੰਦੀ ਹੈ, ਫੇਕ ਹੁੰਦੀ ਹੈ, ਫਰਾਡ ਹੁੰਦੀ ਹੈ, ਠੀਕ ਹੈ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਬਾਕੀ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਆਪਣੇ ਕੋਰੀਅਰ ਕਰਵਾ ਸਕਦੇ ਹੋ। ਨੰਬਰ ਨੋਟ ਕਰ ਲਓ, 9556691754, 78091 15000, 62835 37470।
ਅੱਛਾ, ਕੋਰੀਅਰ ਸੁਵਿਧਾ ਵੀ ਉਪਲਬਧ ਹੈ ਜੀ।
ਹਾਂਜੀ, ਬਾਕੀ ਠੀਕ ਹੈ ਜੀ, ਧੰਨਵਾਦ ਜੀ।
ਇੱਕ ਕਿਹੜੇ ਕੋਲ? ਅੱਛਾ ਜੀ, ਧੰਨਵਾਦ ਜੀ। ਬਾਕੀ ਨੰਬਰ ਸਕਰੀਨ ਤੇ ਜਿਹੜਾ ਮੇਰਾ ਸੱਜਣ ਮਿੱਤਰ ਨੰਬਰ ਤੇ ਕਾਲ ਕਰਕੇ ਆਉਣਾ ਚਾਹੁੰਦਾ ਕਾਲ ਕਰ ਸਕਦਾ, ਜੇ ਕੋਰੀਅਰ ਕਰਵਾਉਣਾ ਉਹ ਸੁਵਿਧਾ ਵੀ ਦਿੱਤੀ ਹੋਈ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।